ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਕੱਪੜੇ ਧੋਤੇ ਆ ਤੇ ਸਾਰੇ ਕੰਮ ਨਿਬੇੜ ਲਏ ਆ, ਸਿਰ ਨਹਾ ਲਏ ਤੇ ਅੱਜ ਆਪਣੀ ਮੋਟਰ ਤੇ ਬੀਜਦੇ ਆ ਜੀ ਮੱਕੀ। ਤੇ ਅੱਜ ਮੱਕੀ ਬੀਜਣ ਗਏ ਹੋਏ ਨੇ। ਤੇ ਆਹ ਦੇਖੋ ਜੀ, ਆਪਣੇ ਨਿੰਬੂ ਨੂੰ ਕਿੰਨਾ ਹੀ ਫਲ ਆਇਆ ਹੋਇਆ, ਕਿੰਨਾ ਹੀ। 12 ਮਹੀਨੇ 30 ਦਿਨ ਇਹਨੂੰ ਨਿੰਬੂ ਆ ਲੱਗੇ ਹੋਏ ਨੇ, ਦੁਬਾਰਾ ਫਿਰ ਫਲ ਆ ਗਿਆ। 12 ਮਹੀਨੇ 30 ਦਿਨ ਇਹਨੂੰ ਨਿੰਬੂ ਲੱਗਦੇ ਆ ਔਰ ਸਾਰੇ ਘਰਾਂ ਦੇ ਸਾਰੇ ਰਿਸ਼ਤੇਦਾਰ ਇੱਥੋਂ ਹੀ ਅਚਾਰ ਪਾਉਂਦੇ ਆ ਜੀ। ਦੇਖੋ, ਅਜੇ ਨਿੰਬੂ ਲੱਗੇ ਹੋਏ ਨੇ ਤੇ ਫਲ ਫੇਰ ਆ ਗਿਆ। ਨਿੰਬੂ ਲੱਗੇ ਵੀ ਹੋਏ ਨੇ ਤੇ ਫਲ ਦੁਬਾਰਾ ਫੇਰ ਆ ਗਿਆ। ਦੇਖੋ ਜੀ, ਬਹੁਤ ਜ਼ਿਆਦਾ ਫਲ ਆਇਆ ਹੋਇਆ, ਬਹੁਤ ਹੀ ਜ਼ਿਆਦਾ। ਇਸ ਕਰਕੇ ਨਾ ਇਹ ਬੂਟਾ ਇੱਥੋਂ ਪੱਟਿਆ ਨਹੀਂ ਸੀ। ਬੜਾ ਸੋਹਣਾ ਨਿੰਬੂ ਦਾ ਬੂਟਾ ਇਹ, ਬਹੁਤ ਵਧੀਆ ਇਹਨੂੰ ਮਤਲਬ ਨਿੰਬੂ ਲੱਗਦੇ ਆ। ਤੇ ਨਿੰਬੂਆਂ ਦਾ ਅਚਾਰ ਵੀ ਮੈਂ ਵੀ ਬਣਾਇਆ, ਪਰ ਮੈਂ ਵੀਡੀਓ ਨਹੀਂ ਬਣਾਈ ਹੈਗੀ। ਦੇਖੋ ਜੀ, ਕਿੰਨਾ ਹੀ ਹਰ ਇੱਕ ਟਾਹਣੀ ਨੂੰ, ਹਰ ਇੱਕ ਟਾਹਣੀ ਨੂੰ ਇਹ ਮਤਲਬ ਕੋਈ ਟਾਹਣੀ ਇੱਦਾਂ ਹੈ ਨਹੀਂ ਵੀ ਵਿਹਲੀ, ਸਾਰੀਆਂ ਨੂੰ ਫਰੂਟ ਆਇਆ ਹੋਇਆ। ਲਓ ਜੀ, ਇੱਥੇ ਆਪਾਂ ਸਿਰ ਨਹਾ ਲਏ ਸੀ, ਸਾਰਾ ਕੰਮ ਕਰ ਲਏ ਸੀ ਆਪਣੇ, ਨਿਬੇੜ ਲਏ ਸੀ, ਕੱਪੜੇ ਵੀ ਧੋਤੇ ਸੀ। ਤੇ ਹੁਣ ਘਰ ਦੇ ਕਹਿੰਦੇ ਦੁਪਹਿਰ ਨੂੰ ਦੋ ਦੋ ਆਲੂ ਵਾਲੇ ਪਰੌਂਠੇ ਬਣਾ ਲਿਓ। ਤੇ ਹੁਣ ਆਪਾਂ ਜੀ ਲੱਗੇ ਹਾਂ ਜੀ ਪਰੌਂਠੇ ਬਣਾਉਣ। ਚੱਕਦੇ ਹਾਂ ਜੀ ਬਾਹਰ, ਧੋਤਾ ਪਿਆ ਸੀ ਕੁੱਕਰ ਤੇ ਆਪਾਂ ਉਬਾਲਦੇ ਹਾਂ ਜੀ ਆਲੂ। ਚੱਕ ਲਿਆ ਸੀ ਕੁੱਕਰ ਤੇ ਹੁਣ ਆਪਾਂ ਉਬਾਲਾਂਗੇ ਜੀ ਆਲੂ। ਆਲੂ ਸਾਡੇ ਤੁਹਾਨੂੰ ਦਿਖਾਉਂਦੇ ਆ ਕਿੱਡੇ ਵੱਡੇ ਵੱਡੇ ਆਲੂ ਆ, ਜੋ ਕਿ ਆਪਣੇ ਖੇਤ ਦੇ ਹੀ ਨੇ। ਤੇ ਦੇਖੋ ਜੀ ਆਲੂ, ਇਹ ਰੈੱਡ ਆਲੂ ਨੇ ਤੇ ਦੇਖੋ ਜੀ, ਇਹ ਲਾਲ ਆਲੂ ਨੇ ਵੱਡੇ ਵੱਡੇ, ਜਿਹੜੇ ਆਪਣੇ ਖੇਤਾਂ ਵਿੱਚੋਂ ਉਸ ਦਿਨ ਪੱਟੇ ਨੇ। ਤੇ ਚਲੋ ਜੀ, ਚੱਕਦੇ ਹਾਂ ਜੀ ਆਪਾਂ ਆਲੂ ਤੇ ਉਬਾਲਦੇ ਹਾਂ ਆਪਾਂ ਆਲੂਆਂ ਨੂੰ ਤੇ ਫਿਰ ਮਿਲਦੇ ਹਾਂ ਜੀ, ਧਰਦੇ ਹਾਂ ਜੀ। ਚਲੋ ਦੇਖਦੇ ਹਾਂ ਜੀ। ਲਓ ਜੀ, ਹੁਣ ਆਪਾਂ ਧਰਦੇ ਹਾਂ ਜੀ ਆਲੂ ਉਬਲਵੇਂ। ਆਪਾਂ ਦੋ ਹੀ ਆਲੂ ਲੈਣੇ ਆ। ਪਾ ਲੈਂਦੇ ਹਾਂ ਜੀ ਪਾਣੀ।
ਲਓ ਜੀ, ਓਨਾ ਕੁ ਪਾਣੀ ਪਾ ਲਿਆ ਜਿੰਨੇ ਕੁ ਆਪਣੇ ਆਲੂ ਡੁੱਬ ਗਏ ਨੇ। ਤੇ ਲਓ ਜੀ, ਆਪਾਂ ਤੇ ਚਲਾ ਲਵਾਂਗੇ ਜੀ ਗੈਸ। ਗੈਸ ਚੱਲ ਗਿਆ ਤੇ ਆਪਾਂ ਧਰਤੀ ਹੈ ਜੀ ਆਲੂ। ਆ ਦੇਖੋ ਜੀ, ਇੱਧਰ ਲੱਸੀ, ਲੱਸੀ ਹੈ, ਐਨ ਲਾਲ ਲਾਲ ਲੱਸੀ ਹੈ ਜੀ। ਸਵੇਰੇ ਸਵੇਰੇ ਪਰੌਂਠਿਆਂ ਨਾਲ ਵਧੀਆ ਲੱਗਦੀ ਹੈ। ਅੱਜ ਆਪਾਂ ਖਾਵਾਂਗੇ ਦੁਪਹਿਰ ਨੂੰ ਚਾਹ ਦੇ ਨਾਲ ਦੋ ਦੋ ਪਰੌਂਠੇ ਜੀ। ਚਲੋ ਜੀ, ਆਪਾਂ ਦੇਖਦੇ ਹਾਂ ਜੀ, ਆਲੂ ਉਬਾਲ ਕੇ ਮਿਲਦੇ ਹਾਂ। ਲਓ ਜੀ, ਆਲੂਆਂ ਦੇ ਵਿੱਚ ਥੋੜ੍ਹਾ ਜਿਹਾ ਆਪਾਂ ਨੂੰ ਨਮਕ ਪਾ ਲੈਣਾ ਚਾਹੀਦਾ, ਕਿਉਂਕਿ ਨਮਕ ਪਾਉਣ ਨਾਲ ਆਲੂ ਫਟਦੇ ਨਹੀਂ ਹੈਗੇ। ਲਓ ਜੀ, ਜਦ ਤੱਕ ਆਪਣੇ ਆਲੂ ਉਬਲਦੇ ਨੇ, ਹੁਣ ਆਪਾਂ ਚੱਲਦੇ ਹਾਂ ਜੀ ਆਪਣੇ ਧਨੀਆ, ਥੋੜ੍ਹੇ ਜਿਹੇ ਮੇਥੇ ਤੇ ਪਾਲਕ ਥੋੜ੍ਹੀ ਜਿਹੀ ਪਾਵਾਂਗੇ ਵਿੱਚ, ਸੋਹਣੇ ਲੱਗਦੇ ਆ ਹਰੇ ਵਾਈ ਹੀ ਪਾਈ ਹੋਈ ਵਿੱਚ ਥੋੜ੍ਹੀ ਥੋੜ੍ਹੀ, ਤੇ ਨਾਲੇ ਸਿਹਤ ਲਈ ਵੀ ਠੀਕ ਰਹਿੰਦੀਆਂ ਸਾਰੀਆਂ ਚੀਜ਼ਾਂ। ਚਲੋ ਜੀ, ਆਪਾਂ ਚੱਕ ਲਈਏ ਜੀ ਹੁਣ ਚਾਬੀ, ਤੇ ਚਾਬੀ ਤੇ ਆਪਾਂ ਚੱਲਦੇ ਹਾਂ ਜੀ ਉੱਧਰ ਨੂੰ ਤੇ ਦਿਖਾਉਂਦੇ ਹਾਂ ਜੀ ਤੁਹਾਨੂੰ ਮੇਥੇ ਤੇ ਪਾਲਕ। ਜੀ, ਚਾਬੀ ਚੱਕ ਲਈ ਆਪਾਂ ਨੇ। ਚਲੋ ਆਪਾਂ ਖੋਲ੍ਹਦੇ ਹਾਂ ਜੀ ਉੱਧਰ ਲੌਕ ਜਾ ਕੇ ਤੇ ਦੇਖਦੇ ਹਾਂ ਜੀ। ਮੋਰ ਦੇਖੋ ਜੀ, ਇੱਥੇ ਹੀ ਰਹਿੰਦਾ ਇਹ, ਕਦੇ ਪਿੰਨੀਆਂ ਖਾਂਦਾ, ਕਦੇ ਇਹ ਰੋਟੀਆਂ ਖਾਂਦਾ, ਬਸ ਇਹਨੇ ਕਿਤੇ ਨਹੀਂ ਜਾਣਾ ਹੁੰਦਾ, ਬਸ ਇੱਥੇ ਹੀ ਫਿਰੀ ਜਾਣਾ ਇਹਨੇ ਆਲੇ ਦੁਆਲੇ, ਕਦੇ ਉੱਧਰ ਕਦੇ ਇੱਧਰ।
ਚਲੋ ਜੀ, ਖੋਲਦੇ ਹਾਂ ਜੀ ਆਪਾਂ, ਮਿਲਦੇ ਹਾਂ ਜੀ। ਲਓ ਜੀ, ਆ ਗਏ ਹਾਂ ਜੀ ਆਪਾਂ ਇੱਧਰ ਤੇ ਦਿਖਾਉਂਦੇ ਹਾਂ ਜੀ ਤੁਹਾਨੂੰ ਆਪਣੀ ਫੁਲਵਾੜੀ ਸਾਰੀ, ਮਤਲਬ ਮੇਥੇ, ਪਾਲਕ, ਧਨੀਆ ਜੋ ਵੀ ਬੀਜਿਆ ਹੋਇਆ ਇੱਥੇ ਆਪਣਾ, ਤੁਹਾਨੂੰ ਦਿਖਾਉਂਦੇ ਹਾਂ ਜੀ। ਦੇਖੋ ਜੀ, ਦੇਖੋ ਜੀ, ਆਹ ਧਨੀਆ ਹੋ ਰਿਹਾ, ਧਨੀਆ, ਆਹ ਮੇਥੇ, ਪਾਲਕ, ਸਾਗ, ਇੱਧਰ ਬੀਜੀ ਹੋਈ ਆ ਗੋਭੀ ਤੇ ਆਹ ਲਸਣ, ਪਿਆਜ਼ ਤੇ ਆਹ ਉਸ ਦਿਨ ਆਪਾਂ ਨੇ ਲਗਾਏ ਸੀਗੇ ਜੀ ਮਿਰਚਾਂ ਤੇ ਬਤਾਊਂ ਵਗੈਰਾ ਦੇ ਬੂਟੇ। ਤੇ ਦੇਖੋ ਜੀ, ਚਲੋ ਜੀ, ਹੁਣ ਆਪਾਂ ਤੋੜਦੇ ਹਾਂ ਥੋੜ੍ਹੇ ਜਿਹੇ ਮੇਥੇ ਤੇ ਥੋੜ੍ਹੀ ਜਿਹੀ ਪਾਲਕ ਤੇ ਥੋੜ੍ਹਾ ਜਿਹਾ ਧਨੀਆ ਆਪਾਂ, ਕਿਉਂਕਿ ਆਪਣੇ ਕੋਲ ਦੋ ਦੋ ਆਲੂਆਂ ਦੇ ਹੀ ਬਣਾਉਣੇ ਆ ਆਪਾਂ ਨੇ ਤੇ ਆਪਾਂ ਹੈਗੇ ਵੀ ਦੋ ਹੀ ਜਣੇ ਆ। ਚਲੋ ਦੇਖਦੇ ਹਾਂ ਜੀ, ਮਿਲਦੇ ਹਾਂ ਜੀ ਤੋੜ ਕੇ। ਆ ਗਏ। ਮੈਂ ਕਿਹਾ ਦੁਪਹਿਰ ਨੂੰ ਦੋ ਦੋ ਆਲੂਆਂ ਵਾਲੇ ਪਰੌਂਠੇ ਬਣਾ ਲਈਏ ਅੱਜ ਆਪਾਂ। ਹਾਂ, ਮੇਥੇ ਤੋੜ ਲਏ, ਥੋੜ੍ਹਾ ਧਨੀਆ ਵੱਢਣਾ ਦਾ ਵੱਢ ਦੋ ਤੁਸੀਂ। ਤੇ
ਰਾਤ ਵੱਡੀ ਉਹ ਵੱਡੀ, ਉਹ ਬਾਅਦ ਚ ਵੱਢਾਂਗੇ।
ਕੀ ਨਹੀਂ, ਇੰਨੇ ਨਹੀਂ, ਆਪਾਂ ਦੋ ਆਲੂ ਨੇ ਬਸ। ਮੇਥੇ ਤਾਂ ਮੈਂ ਕਹਿੰਦੀ ਹਾਂ ਬਹੁਤ ਹੀ ਨੇ। ਧਨੀਆ ਵੱਢ ਦੋ ਥੋੜ੍ਹਾ ਜਿਹਾ, ਦੋ ਚਾਰ ਕੁ ਪੱਤੇ ਪਾਲਕ ਦੇ ਪਾ ਲਓ। ਬੀਜਤੀ ਮੱਕੀ?
ਹਾਂ।
ਬਸ ਬਹੁਤ ਆ।
ਮੇਥੀ।
ਮੇਥੀ ਪਾ ਲਓ ਥੋੜ੍ਹੀ ਜਿਹੀ। ਆ ਹੈਗੀ ਇੱਥੇ ਹੀ, ਇੱਥੇ ਤੋੜ ਵੱਢ ਲਓ। ਉਧਰ ਹੈਗੀ।
ਪਹਿਲਾਂ ਤਾਂ ਉੱਠੀ ਨਹੀਂ ਹੈਗੀ, ਹੁਣ ਬਥੇਰੀ ਆਉਣ ਲੱਗੀ।
ਹਾਂ, ਸਾਗ ਵੀ ਬਣਾਵਾਂਗੇ ਹੁਣ, ਆਪਣੇ ਸਾਗ ਵੀ ਹੈ ਨਹੀਂਗਾ, ਇੱਕ ਦਿਨ ਸਾਗ ਵੀ ਬਣਾਵਾਂਗੇ। ਬਸ ਬਹੁਤ ਆ।
ਮੇਥੀ ਖਾ ਕੇ ਫਿਰ ਰਾਤ ਨੂੰ ਪਾਣੀ ਦੀ ਪਿਆਸ ਲੱਗਦੀ ਆ।
ਇਹ ਤਾਂ ਹੈ।
ਪਾਣੀ ਵੱਧ ਪੀਤਾ ਜਾਂਦਾ ਹੈ ਨਾ।
ਪਾਣੀ ਪੀਣਾ ਵੀ ਚਾਹੀਦਾ ਜ਼ਿਆਦਾ, ਸਿਹਤ ਲਈ ਠੀਕ ਆ।
ਮੇਥੀ ਚੰਗੀ ਹੁੰਦੀ ਹੈ, ਮੇਥੇ ਨਾਲੋਂ ਮੇਥੀ ਵਧੀਆ ਹੁੰਦੀ ਹੈ ਨਾ। ਜਿੰਨੀ ਵੀ ਹੋਊਗੀ ਆਪਾਂ ਕੱਟ ਕੇ ਸੁਕਾ ਲੈਣੀ ਹੈ ਬਾਅਦ ਚ।
ਚਲੋ ਥੋੜ੍ਹੀ ਪਾਲਕ ਵੀ ਤੋੜ ਦੋ।
ਆਹ ਵਿੱਚ ਹੀ ਹੋਣ ਲੱਗ ਗਿਆ।
ਮੋਰ ਫਿਰਦਾ ਸੀ ਇੱਥੇ ਹੁਣ।
ਲਓ ਜੀ, ਦੇਖੋ ਜੀ, ਤੋੜ ਰਹੇ ਆ ਪਾਲਕ।
ਪਾਲਕ ਵੱਢ ਕੇ ਮੰਡੀਓਂ ਨਾ ਲੈ ਜਾਈਏ। ਹੋਰ।
ਲੈ, ਹੱਦ ਹੀ ਕਰਦੇ ਹੋ ਤੁਸੀਂ ਤਾਂ।
ਮੰਡੀ ਦੇ ਇੱਕ ਕਹਿੰਦੇ ਆ ਵੀ ਲੈ ਜਾਓ।
ਕਹਿ ਦੋ ਕਿਸੇ ਨੂੰ, ਕਹਿ ਵੀ ਲੈ ਜਾਓ ਸਾਗ ਸੁਗ ਬਣਾਉਣਾ ਜਿਹਨੇ।
ਕਿਹਾ ਵੀ ਪਾਲਕ ਲੈ ਲਓ।
ਹਾਂ, ਤਾਂ ਹੀ ਕਹਿੰਦੇ ਆ ਵੀ ਕਹਿ ਦੋਗੇ ਵੀ ਸਾਗ, ਇੰਨੀ ਪਾਲਕ ਖੜੀ ਆ, ਅਸੀਂ ਕੀ ਕਰਨੀ ਹੈ, ਕਿ ਦੋ ਜਣੇ ਆ ਅਸੀਂ। ਲਓ ਜੀ, ਆਪਾਂ ਚੱਲੇ ਜੀ। ਆਹ ਤੋੜ ਲਈ ਜੀ ਪਾਲਕ।
ਚੱਕ।
ਇਹਦੇ ਵਿੱਚ ਰੱਖ ਦਿਓ। ਲੌਕ ਲਾਏ ਹੋਵੋਗੇ ਤੁਸੀਂ ਹੁਣ?
ਹਾਂ।
ਬਣਾਉਂਦੇ ਆ ਜੀ ਆਲੂ ਵਾਲੇ ਪਰੌਂਠੇ। ਇੱਥੇ ਧੁੱਪੇ ਬਹਿ ਕੇ ਕੱਟ ਲਾਂਗੇ, ਧੋ ਲਾਂਗੇ। ਲਓ ਜੀ, ਜਦ ਤੱਕ ਆਪਣੇ ਆਲੂ ਉਬਲਦੇ ਨੇ, ਉਦੋਂ ਤੱਕ ਆਪਾਂ ਹੁਣ ਮੇਥੀ ਮੇਥੇ ਪਾਲਕ ਦੀ ਕਟਿੰਗ ਕਰ ਲੈਂਦੇ ਹਾਂ ਬਾਹਰ ਬਹਿ ਕੇ ਧੁੱਪੇ। ਤੇ ਚਲੋ ਜੀ, ਚੱਲਦੇ ਹਾਂ ਜੀ ਬਾਹਰ ਨੂੰ। ਲਓ ਜੀ, ਧੋ ਤੇ ਆ, ਕੱਟ ਕੇ ਸਾਰਾ ਕੁਛ ਕਰਦੇ ਆ ਮਿਕਸ ਫਿਰ, ਜਦੋਂ ਥੋੜ੍ਹਾ ਜਿਹਾ ਸੁੱਕ ਜਾਣਗੇ ਇਹ, ਹੈ ਨਾ। ਲਓ ਜੀ, ਹੁਣ ਆਪਾਂ ਖੋਲ੍ਹ ਕੇ ਇੱਥੇ ਚੈੱਕ ਕਰਦੇ ਹਾਂ ਵੀ ਬਣ ਗਏ ਆਲੂ ਕਿ ਨਹੀਂ। ਲਓ ਜੀ, ਆਲੂ ਆਪਣੇ ਉਬਲ ਗਏ ਨੇ। ਆਪਾਂ ਹੁਣ ਇਹਨਾਂ ਨੂੰ ਮੈਸ਼ ਕਰਦੇ ਹਾਂ ਤੇ ਪਾਉਂਦੇ ਹਾਂ ਜੀ ਇਹਨਾਂ ਦੇ ਵਿੱਚ ਸਮਾਨ। ਆਪਣਾ ਥੋੜ੍ਹਾ ਪਿਆਜ਼ ਕੱਟਿਆ ਪਿਆ, ਪਿਆਜ਼ ਪਾਵਾਂਗੇ ਵਿੱਚ। ਆਹ ਦੇਖੋ ਜੀ, ਅਮਰੂਦ ਆਪਣੇ ਘਰੇ ਲੱਗੇ ਹੋਏ, ਏਡੇ ਏਡੇ ਅਮਰੂਦ, ਬਹੁਤ ਵਧੀਆ ਅਮਰੂਦ ਆ ਇਹ, ਮਿੱਠਾ ਹੈ ਨਾ, ਬਹੁਤ ਜ਼ਿਆਦਾ ਵਧੀਆ।
ਕਿੰਨੇ ਖੁਸ਼ਕ ਨੇ ਇਹ ਲਾਲ ਆਲੂ। ਵੈਸੇ ਪਰੌਂਠੇ ਇਹਨਾਂ ਦੇ ਬਹੁਤ ਵਧੀਆ ਬਣਦੇ ਆ ਜੀ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਜੀ ਮਸਾਲੇ। ਥੋੜ੍ਹੀ ਜਿਹੀ ਪਾਵਾਂਗੇ ਚਿੱਲੀ ਫਲੈਕਸ। ਮੈਨੂੰ ਬਹੁਤ ਵਧੀਆ ਲੱਗਦੀ ਹੈ ਇਹ, ਹਰ ਚੀਜ਼ 'ਚ ਪਾ ਲੈਂਦੀ ਹਾਂ ਮੈਂ ਤਾਂ। ਤੇ ਫਿਰ ਆਪਣੇ ਕੋਲ ਹਰੀ ਮਿਰਚ ਹੈ ਨਹੀਂ, ਆਪਾਂ ਲਾਲ ਮਿਰਚ ਹੀ ਪਾਵਾਂਗੇ। ਤੇ ਥੋੜ੍ਹਾ ਜਿਹਾ ਜੀਰਾ ਤੇ ਧਨੀਆ ਤੇ ਜਮੈਣ। ਜਮੈਣ ਜ਼ਰੂਰ ਪਾਉਣੀ ਚਾਹੀਦੀ ਹੈ ਕਿਉਂਕਿ ਹਾਜ਼ਮੇ ਲਈ ਇਹ ਸਭ ਤੋਂ ਵਧੀਆ ਚੀਜ਼ ਹੈ। ਤੇ ਥੋੜ੍ਹਾ ਜਿਹਾ ਆਪਣਾ ਆਹ ਗਰਮ ਮਸਾਲਾ ਜਿਹੜਾ ਘਰ ਦਾ ਪੀਸਿਆ ਹੋਇਆ ਤੇ ਵਧੀਆ ਤਰੀਕੇ ਨਾਲ ਇਹ ਪਾਵਾਂਗੇ ਜੀ। ਬਹੁਤ ਖੁਸ਼ਬੂ ਆਉਂਦੀ ਹੈ ਇਹਦੇ ਵਿੱਚੋਂ। ਲਓ ਜੀ, ਮੈਂ ਇੱਥੇ ਸਾਰਾ ਕੁਛ ਇਹਦੇ ਵਿੱਚ ਮਿਕਸ ਕਰਕੇ ਮੈਂ ਕੱਚ ਦੇ ਬੋਲ ਵਿੱਚ ਕੱਢ ਲਿਆ। ਮੈਂ ਇਹਦੇ ਵਿੱਚ ਲੂਣ ਪਾਉਣਾ ਭੁੱਲ ਗਈ ਸੀ ਤੇ ਲੂਣ ਮੈਂ ਹੁਣ ਐਡ ਕਰਤਾ ਇਹਦੇ ਵਿੱਚ। ਤੇ ਦੇਖਦੇ ਹਾਂ ਜੀ ਕਿੱਦਾਂ ਦੇ ਬਣਦੇ ਆ, ਤੁਹਾਨੂੰ ਦਿਖਾਉਂਦੇ ਹਾਂ ਜੀ ਬਣਾ ਕੇ। ਲਓ ਜੀ, ਇੱਥੇ ਹੁਣ ਆਪਾਂ ਗੁੰਨਣ ਲੱਗ ਗਏ ਹਾਂ ਜੀ ਆਟਾ, ਤੇ ਆਪਾਂ ਹੁਣ ਆਟਾ ਗੁੰਨ ਕੇ ਤੁਹਾਨੂੰ ਮਿਲਦੇ ਹਾਂ ਜੀ ਬਾਅਦ ਵਿੱਚ। ਲਓ ਜੀ, ਇੱਧਰ ਧਰਤੀ ਆਪਾਂ ਨੇ ਚਾਹ, ਕਿਉਂਕਿ ਆਪਾਂ ਨੇ ਚਾਹ ਨਾਲ ਹੀ ਖਾਣੇ ਆ ਜੀ ਪਰੌਂਠੇ। ਤੇ ਆਪਾਂ ਇਹਦੇ ਵਿੱਚ ਪਾ ਲਾਂਗੇ ਥੋੜ੍ਹਾ ਜਿਹਾ ਆਪਣਾ ਪੀਸ ਕੇ ਰੱਖਿਆ ਹੋਇਆ ਆਹ ਮਸਾਲਾ, ਵੱਡੀ ਇਲਾਇਚੀ, ਛੋਟੀ ਇਲਾਇਚੀ, ਜੋ ਵੀ ਦਾਲਚੀਨੀ ਵਗੈਰਾ, ਸੌਂਫ ਵਗੈਰਾ, ਸਾਰਾ ਕੁਛ। ਤੇ ਪਾਵਾਂਗੇ ਜੀ ਚਾਹ ਪੱਤੀ। ਇੱਕੋ ਹੀ ਗਲਾਸ ਪਾਣੀ ਦਾ ਪਾਇਆ ਕਿਉਂਕਿ ਦੋ ਹੀ ਜਣੇ ਆ, ਇੱਕ ਗਲਾਸ ਦੁੱਧ ਦਾ ਤੇ ਇੱਕ ਗਲਾਸ ਪਾਣੀ ਦਾ। ਚਲੋ ਜੀ, ਹੁਣ ਆਪਾਂ ਪਾ ਦਿੰਦੇ ਹਾਂ ਇਹਦੇ ਵਿੱਚ ਚੀਨੀ। ਮੇਰਾ ਮੇਜਰਮੈਂਟ ਖੋ ਗਿਆ ਚੀਨੀ ਵਾਲਾ, ਪਤਾ ਨਹੀਂ ਕਿੱਥੇ ਆ। ਇਹ ਆਪਾਂ ਪਾਵਾਂਗੇ ਜੀ 6 ਚਮਚ, ਛੋਟਾ ਹੈ ਕਿਉਂਕਿ, ਨਹੀਂ ਤਾਂ ਦੋ ਹੀ ਪੈਂਦੇ ਉਹ। ਤੇ ਹੁਣ ਇਹਦੇ ਵਿੱਚ ਪਾਉਂਦੇ ਆ ਜੀ, ਰਿੱਝ ਲਵੇ ਥੋੜ੍ਹੀ ਜਿਹੀ ਐਨ ਚੰਗੀ ਤਰ੍ਹਾਂ।
ਆਪਾਂ ਨਾ ਚੀਨੀ ਤੇ ਉਹ ਮਿਕਸ ਕਰਕੇ ਹੀ ਪਾਉਂਦੇ ਹਾਂ, ਇਕੱਲੀ ਚੀਨੀ ਦੀ ਚਾਹ ਨਹੀਂ ਬਣਾਉਂਦੇ ਹੈਗੇ। ਸ਼ੱਕਰ ਤੇ ਚੀਨੀ ਫਿਰ ਥੋੜ੍ਹੀ ਗਾੜ੍ਹੀ ਜਿਹੀ ਬਣ ਜਾਂਦੀ ਹੈ, ਵਧੀਆ ਲੱਗਦੀ ਹੈ ਪੀਣ ਨੂੰ ਵੀ। ਲਓ ਜੀ, ਚਾਹ ਆਪਣੀ ਰਿੱਝ ਗਈ ਆ ਤੇ ਆਹ ਆਪਣਾ ਦੁੱਧ ਹੈ ਇੱਕ ਗਲਾਸ, ਇਹ ਆਪਾਂ ਹੁਣ ਵਿੱਚ ਪਾ ਦਾਂਗੇ। ਲਓ ਜੀ, ਦੇਖੋ ਜੀ, ਹੁਣ ਇਹਨੂੰ ਆਉਣ ਦੋ ਉਬਾਲੀ, ਪੂਰੀ ਤਰ੍ਹਾਂ ਐਨ ਰਿਝਾ ਕੇ ਚੰਗੀ ਤਰ੍ਹਾਂ ਉਬਾਲੀ ਦੇਵਾਂਗੇ। ਲਓ ਜੀ, ਚਾਹ ਆਪਣੀ ਬਣ ਗਈ ਆ, ਰਿੱਝ ਗਈ ਆ ਤੇ ਇੱਧਰ ਆਪਾਂ ਤਵੀ ਧਰ ਲਈ ਆ। ਦੇਖੋ ਜੀ, ਨਿੱਕੀ ਜਿਹੀ ਤਵੀ ਸਾਡੀ, ਤੇ ਤਵੀ ਧਰ ਲਈ ਆ, ਆਟਾ ਗੁੰਨ ਲਿਆ ਤੇ ਹੁਣ ਆਪਾਂ ਬਣਾਉਂਦੇ ਆ ਜੀ ਪਰੌਂਠੇ। ਚਾਹ ਨੂੰ ਕਰ ਦਈਏ ਬੰਦ। ਲਓ ਜੀ, ਹੁਣ ਸ਼ੁਰੂ ਕਰਦੇ ਹਾਂ ਜੀ ਪਰੌਂਠੇ ਬਣਾਉਣੇ। ਗੋਲ ਤੇ ਉਹ ਬਣਾਤਾ ਆਪਾਂ ਨੇ ਚੌਰਸ।
ਲਓ ਜੀ, ਲੈ ਜਾਓ ਤੁਸੀਂ ਆਪਣੇ ਆ ਕੇ ਪਰੌਂਠੇ, ਮੈਂ ਆਪਣਾ ਬਣਾ ਰਹੀ ਹਾਂ। ਦੋ ਤੁਹਾਡੇ ਹੋ ਗਏ, ਇੱਕ ਮੇਰਾ ਹੋ ਗਿਆ। ਤੇ ਆਪਾਂ ਢੱਕ ਦਾਂਗੇ ਕਿ ਸਵੇਰੇ ਬਣਾਵਾਂਗੇ। ਚਾਹ ਲੈ ਲਓ, ਚਟਣੀ ਲੈ ਲਓ ਨਾਲ। ਇਹ ਆਪਾਂ ਖਾਣੇ ਚਾਹ ਨਾਲ ਸੀ ਤੇ ਨਾਲ ਚਟਣੀ ਸਰੋਂ ਦਾ ਤੇਲ ਲਾ ਕੇ ਬਣਾਉਣੇ ਹੁੰਦੇ ਆਪਾਂ। ਠਹਿਰ ਚ ਮੈਨੂੰ ਵੀ ਬਣਾ ਲੈਣ ਦਿਓ ਤੇ ਆਪਾਂ ਇਕੱਠੇ ਹੀ ਖਾਂਦੇ ਬਹਿ ਕੇ। ਆ ਲੈ ਲਓ।
ਲਓ ਜੀ, ਆਪਣਾ ਵੀ ਪਰੌਂਠਾ ਰੈਡੀ ਹੋ ਗਿਆ ਬਣ ਕੇ। ਤੇ ਹੁਣ ਆਪਾਂ ਲੈਂਦੇ ਹਾਂ ਚਾਹ ਤੇ ਲੈਂਦੇ ਹਾਂ ਇੱਕ ਥੋੜ੍ਹੀ ਜਿਹੀ ਚਟਨੀ ਇਹਦੇ ਉੱਪਰ ਰੱਖਦੇ ਹਾਂ। ਲਓ ਜੀ, ਭਰ ਲਏ ਨੇ ਗਲਾਸ ਆਪਾਂ ਚਾਹ ਦੇ ਤੇ ਲੱਗੇ ਆ ਜੀ ਪੀਣ ਬਾਹਰ ਬਹਿ ਕੇ। ਦੁਪਹਿਰ ਦਾ ਟਾਈਮ ਤੇ ਚਾਹ ਘਿਓ ਦੇ ਨਾਲ ਪਰੌਂਠੇ, ਚਟਣੀ ਦੇ ਨਾਲ ਚਾਹ, ਅੱਛਾ ਮੂਲੀ ਵੀ ਨਾਲ। ਦੱਸਿਓ ਜੀ ਕਿੱਦਾਂ ਦੇ ਬਣੇ ਆ ਆਪਾਂ ਨੂੰ। ਚਲੋ ਜੀ, ਮਿਲਦੇ ਆ ਜੀ ਖਾ ਕੇ। ਹੁਣ ਪੇਟ ਪੂਜਾ ਕਰ ਲਈਏ ਪਹਿਲਾਂ, ਪਹਿਲਾਂ ਪੇਟ ਪੂਜਾ ਫਿਰ ਕੰਮ ਦੂਜਾ। ਲਓ ਜੀ, ਪੇਟ ਪੂਜਾ ਹੁਣ ਆਪਣੀ ਹੋ ਗਈ ਆ। ਹੁਣ ਕਰਦੇ ਆ ਜੀ ਆਪਣਾ ਕੰਮ ਦੂਜਾ, ਮਤਲਬ ਜਿਹੜੇ ਕੱਪੜੇ ਧੋਤੇ ਆ ਉਹਨਾਂ ਨੂੰ ਆਪਾਂ ਲਾਹੀਏ ਤੇ ਇਹਨਾਂ ਦੀਆਂ ਮਾਰੀਏ ਤੈਹਾਂ। ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਕੱਪੜੇ ਲਾਹ ਕੇ। ਲਓ ਜੀ, ਕੱਪੜੇ ਆਪਾਂ ਨੇ ਉਤਾਰ ਲਏ ਨੇ। ਆਪਾਂ ਤੈਹਾਂ ਇਹਨਾਂ ਦੀਆਂ ਉਤਾਰ ਲਏ ਤੇ ਤੈਹਾਂ ਲਗਾਉਂਦੇ ਆ। ਤੇ ਚਲੋ ਜੀ, ਹੁਣ ਆਪਾਂ ਤੈਹਾਂ ਲਗਾ ਕੇ ਇਹਨਾਂ ਨੂੰ ਟਿਕਾ ਦਈਏ ਤੇ ਮਿਲਦੇ ਆ ਜੀ ਕਿਸੇ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਤੁਸੀਂ ਦੇਖੋ ਜੀ ਇਹ ਵੀਡੀਓ।